ਇੰਨੀ ਅੱਗ ਲੱਗਣੀ ਗਰਮੀ ਇੰਨੀ ਸੀਗੀ 바ਵਾ ਪਰਮਾਤਮਾ ਨੇ ਕੋਰਾ ਮੀ ਪਾਤਾ ਇੰਨੀ ਗਰਮੀ ਚ ਕੰਮ ਕਰਨਾ ਕਿਹੜਾ ਸੌਖਾ ਪਿਆਵਾ ਪਹਿਲਾ ਇਹਨਾਂ ਦੀਆਂ ਰੋਟੀਆਂ ਦਾ ਸਿਆਪਾ ਕੀਤਾ ਫਿਰ ਪੋਚੇ ਮਾਰੀ ਫਿਰ ਹਜੇ ਹੁਣ ਭਾਂਡੇ ਧੋ ਕੇ ਹਜੇ ਪਾਥੀਆਂ ਪੱਥਣੀਆਂ ਪੈਣੀਆਂ ਨੇ ਆ ਬੁੜੀ ਕਹੂਗੀ ਗੋਹਾ ਵੀ ਤੁਮ ਪੱਥਣਾਵਾ ਮੈਂ ਤਾਂ ਇੱਕ ਵਾਰ ਪਿੰਡ ਤਾਂ ਉਹਦੇ ਜਮਾ ਹੀ ਨਹੀਂ ਜਾ ਕੇ ਦੇਖਿਆ ਗੋਹੇ ਦੇ ਵਿੱਚ ਮੈਨੂੰ ਇਹਨਾਂ ਨੇ ਗੋਹੇ ਦੇ ਵਿੱਚ ਰੋਲਿਆ ਪਿਆਵਾ ਅੱਜ ਆ ਜਾਣਦੇ ਇਹਨੂੰ ਕਹਿਣਾ ਮੇਰੇ ਬਰਾਬਰ ਕੰਮ ਕਰਿਆ ਕਰੇ ਮੈਂ ਅੱਜ ਹਟਣਾ ਨਹੀਂ ਇਹਨੂੰ ਤਾਂ ਆ ਜਾਣ ਦੇ ਇਹਨੂੰ ਤਾਂ ਬੰਦਾ ਮੈਂ ਬਣਾਉਂਗਾ ਕਾਦੀ ਚਾਮੜੀ ਹੋਈ ਆ ਇਹ ਜੀ ਸਾਰੀ ਦਿਹਾੜੀ ਮੇਰੇ ਲੈਖੇ ਲੈ ਛੱਡਦੀ ਆ ਚੱਲ ਨਹੀਂ ਆ ਤਾਂ ਸਿਆਪਾ ਨਵੇੜਿਆ ਮੁੜ ਕੇ ਹਜੇ ਮੇਰੇ ਕੱਪੜੇ ਧੋਣ ਵਾਲੇ ਪਏ ਆ ਜੱਪ ਖਾਂ ਦਾ ਇੱਕ ਆ ਹੁਣ ਇਹਨਾਂ ਦੇ ਕੱਪੜਿਆਂ ਦਾ ਸਿਆਪਾਤਾ ਕਰਦਾ ਹਾਂ ਹਾਂ ਆਹ ਇਹ ਨਹੀਂ ਬੈਠਾ ਠੱਕ ਗਈ ਮੈਂ ਬੈ ਨਹੀਂ ਠੱਕ ਗਈ ਆਲਾ ਬੇਬੇ ਆਲੂ ਸ਼ਾਮ ਲਈ ਨਹੀਂ ਮੈਂ ਤਾਂ ਹੰਬੀ ਹਾਰੀ ਗੁਰੂ ਘਰੋਂ ਆਈਆਂ ਤੇ ਪਾਣੀ ਤਾਂ ਮੈਨੂੰ ਕੀ ਪੁੱਛਣਾ ਆਲੂ ਧਰ ਤੇ ਮੇਰੇ ਮੂਰੇ ਕਾਹਦੀ ਬੇਬੇ ਤੂੰ ਹੰਬੀ ਹਾਰੀ ਆ ਕਿੱਥੇ ਤੂੰ ਗੁਰਦੁਆਰੇ ਪਹੁੰਚ ਗਈ ਤੂੰ ਤਾਂ ਲੋਕਾਂ ਦੇ ਕੋਲੇ ਕੱਚ ਕੇ ਆਈਆਂ ਨਹੀਂ ਕਿਹੜੇ ਕੋਲੇ ਕੱਚ ਕੇ ਆਈਆਂ ਉਹ ਤਾਂ ਮੈਂ ਦਲਵਾਗ ਦੀ ਮਾਂ ਕੋਲੋਂ 10 ਮਿੰਟ ਗਈ ਸੀ ਉਹਦਾ ਬਹਾਲ ਚਾਲ ਪੁੱਛਣ ਨੂੰ ਵਿਚਾਰੀ ਬਿਮਾਰ ਰਹਿੰਦੀ ਹੈ ਪਤਾ ਤੈਨੂੰ ਉਹ ਤਾਂ ਮੈਨੂੰ ਪਤਾ ਵਾ ਬੇਬੇ ਤੂੰ ਤਾਂ ਲੈ ਕੇ ਗਈ ਸੀ ਉਹ ਤਾਂ ਨਾ ਹੀ ਹੁੰਦਾ ਤੂੰ ਸ ਤਾਂ ਦੋਨਾਂ ਜਾਣੀਆਂ ਨੇ ਰਲ ਕੇ ਸਾਰੇ ਪਿੰਡ ਦੀਆਂ ਚੁਗਲੀਆਂ ਕਰਨੀਆਂ ਹੁੰਦੀਆਂ ਨੇ ਨਹੀਂ ਚੁਗਲੀਆਂ ਕੀ ਉਹ ਨਹੀਂ ਉਹ ਤਾਂ ਵਿਚਾਰੀ ਮੈਨੂੰ ਕਹਿੰਦੀ ਇਹ ਮੇਰਾ ਗੁਰਦੁਆਰੇ ਮੱਥਾ ਟੇਕਣ ਨੂੰ ਦਿਲ ਕਰਦਾ ਨਹੀਂ ਉਹਨੂੰ ਤਾਂ ਮੈਂ ਤਾਂ ਕਰਕੇ ਅੱਗੇ ਲੈ ਗਈ ਸੀਗੀ ਤੂੰ ਬੇਬੇ ਮੇਰੀ ਗੱਲ ਸੁਣ ਤੂੰ ਤੁਸੀਂ ਦੋਨਾਂ ਜਾਣੀਆਂ ਨੇ ਰਲ ਕੇ ਤਾਂ ਸਾਰੇ ਪਿੰਡ ਦੀਆਂ ਚੁਗਲੀਆਂ ਕਰਨੀਆਂ ਹੁੰਦੀਆਂ ਤੁਹਾਡੇ ਕੀ ਮੱਥੇ ਲੱਗਣੇ ਆ ਗੁਰੂ ਘਰ ਦੇ ਵਿੱਚ ਜਾ ਕੇ ਤੁਹਾਡਾ ਤਾਂ ਉਹ ਕੰਮ ਆ ਮੂੰਹ ਤੇ ਰਾਮ ਰਾਮ ਬਗਲ ਵਿੱਚ ਛੁਰੀ ਰਾਸਨੀ ਕਿਹੜੀਆਂ ਚੁਗਲੀਆਂ ਕੀਤੀਆਂ ਅਸੀਂ ਹੈ ਐਵੇਂ ਭੌਂਕੀ ਜਾਨੀ ਚਪੇੜਾ ਮਾਰੂ ਬੂਥੇ ਤੇ ਤੇਰੇ ਰੱਖ ਕੇ ਮੈਂ ਐਵੇਂ ਭੌਂਕਦੀ ਆ ਇਹ ਹੈ ਕਿਹੜੀ ਬਗੜ ਕਿਹੜੇ ਟਾਈਮ ਅਸੀਂ ਬਗੜ ਚ ਛੁਰੀ ਰੱਖ ਲਈ ਮੈਂ ਹੈ ਬਾਲੀ ਚਾਮਲੀ ਫਿਰਦੀ ਆ ਆ ਲੈ ਚੱਕਿਆ ਦੇ ਆਲੂ ਜੇ ਵੇਤਨ ਚੀਰ ਹੁੰਦੇ ਆਹਾਂ ਆਹ ਤਾਂ ਤੈਨੂੰ ਕੱਟਣਾ ਹੀ ਪੈਣਾ ਜੇ ਰਾਤ ਦੀ ਰੋਟੀ ਖਾਣੀ ਆ ਤਾਂ ਮੇਰਾ ਠੇਕਾ ਨਹੀਂ ਲਿਆ ਹੋਇਆ ਸਾਰੇ ਘਰ ਦੇ ਕੰਮ ਕਰਨ ਦਾ ਤੁਹਾਡਾ ਲੀੜਾ ਕੱਪੜਾ ਧੋਵਾ ਕਦੇ ਰੋਟੀਆਂ ਪਕਾਵਾਂ ਕਦੇ ਤੁਹਾਡੇ ਗੋਹੇ ਪੱਥਾਂ ਬੇਬੇ ਤੈਨੂੰ ਮੈਂ ਗੱਲ ਦੱਸਤੀ ਜੇ ਤੂੰ ਕੰਮ ਕਰਨਾ ਨਾ ਮੇਰੇ ਬਰਾਬਰ ਕਰਨਾ ਪੈਣਾ ਤੈਨੂੰ ਜੇ ਤੂੰ ਰੋਟੀ ਖਾਣੀ ਆ ਨਹੀਂ ਤਾਂ ਮੈਂ ਵੀ ਢੱਕਾ ਨਹੀਂ ਤੋੜਦੀ ਤੁਹਾਡਾ ਗੱਲ ਦੇ ਲੈ ਕਿਹੜੀ ਕਰਦੀ ਆ ਵੱਡੀ ਸਿਆਣੀ ਨਾ ਬੁੱਢੀ ਬਰੀ ਹੋ ਕੇ ਮੈਂ ਤੇਰੇ ਬਰਾਬਰ ਕੰਮ ਕਰੂੰ ਤਾਂ ਤੈਨੂੰ ਲੈ ਕੇ ਇਸ ਇੱਥੇ ਮੈਂ ਵਿਆਹ ਕੇ ਵੀ ਮੈ ਤੇਰੇ ਨਾਲ ਬਰਾਬਰ ਕੰਮ ਕਰਿਆ ਕਰੂੰ ਆ ਚੱਕ ਕੇ ਲੈ ਜਾ ਆਪਦੇ ਮੇਤੋਂ ਨਹੀਂ ਹੁੰਦਾ ਕੰਮ ਕੁਮ ਹੋਰ ਤੂੰ ਮੈਨੂੰ ਨੌਕਰਾਨੀ ਸਮਝ ਕੇ ਵੀ ਆ ਕੇ ਲਈ ਸੀ ਵੀ ਸਾਰੇ ਘਰ ਦਾ ਕੰਮ ਮੈਂ ਹੀ ਕਰਿਆ ਕਰਨਾ ਮੈਂ ਬੰਦੇ ਦੀ ਟੀ ਬਣ ਕੇ ਸਿੱਧੀ ਹੋ ਕੇ ਬਰਾਬਰ ਕੰਮ ਕਰਿਆ ਕਰ ਨਾ ਕੰਮ ਤੇ ਤੈਨੂੰ ਪਤਾ ਨਹੀਂ ਕਿ ਤੈਨੂੰ ਅਕਲ ਹੈ ਨਹੀਂ ਕੀ ਤੇ ਆ ਜਦੀ ਸੱਸ ਨਾਲ ਗੱਲ ਕਿਵੇਂ ਕਰਦੇ ਹੁੰਦੇ ਆ ਗੁਤਨੀ ਜੀ ਤੇਰੀ ਪੱਟਕ ਤੇਰੇ ਹੱਥ 'ਚ ਦੇ ਦੂੰ ਮੈਂ ਨਾ ਤੈਨੂੰ ਅਕਲ ਹੈ ਨਹੀਂ ਕੀ ਨਾ ਨਾਲ ਕਿਵੇਂ ਗੱਲ ਕਰੀ ਰਹੀ ਆ ਤੂੰ ਮੇਰੇ ਨਾਲ ਕਿਵੇਂ ਗੱਲ ਕਰਦੀ ਆ ਨੀ ਮੈਂ ਤਾਂ ਤੇਰੀ ਸੱਸਾਂ ਤੇਰੀ ਮਾਵਾ ਦੇ ਬਰਾਬਰ ਨਾ ਤੈਨੂੰ ਮੈਂ ਵੱਧ ਘੱਟ ਬੋਲ ਸਕਦੀ ਆ ਤੇ ਤੂੰ ਮੈਨੂੰ ਕਿਵੇਂ ਬੋਲਦੀ ਹੈਂ ਤੈਨੂੰ ਮਾੜੀ ਮੋਟੀ ਹੈ ਨਹੀਂ ਕਿ ਮੇਰੀ ਇੱਜ਼ਤ ਕਰਿਆ ਘਰ ਇੱਜ਼ਤ ਨਹੀਂ ਤਾਂ ਮੁੰਡੇ ਨੂੰ ਸਾਰਾ ਕੁਝ ਦੱਸ ਦੂੰ ਤੇ ਇਹ ਤਾਂ ਜੁੱਤੀ ਪਰੇੜ ਕੋਲ ਖੜ ਕੇ ਘਰਾਉ ਮੈਂ ਵੇਖੀ ਜਾਈ ਤੂੰ ਤੇਰੀ ਤਾਂ 76% ਐਸੀ ਕਰਾਉਣਾ ਤੂੰ ਯਾਦ ਰੱਖੇਂਗੀ ਲੈ ਲੈ ਬੇਬੇ ਮੈਂ ਤੈਨੂੰ ਕੀ ਕਹਣੀ ਆ ਮੈਂ ਤਾਂ ਤੇਰੀ ਇੰਨੀ ਇੱਜ਼ਤ ਕਰਦੀ ਆ ਹਾਂ ਕਰਦੀ ਏ ਤੂੰ ਮੇਰੀ ਇੱਜ਼ਤ ਹੁਣ ਕਿਵੇਂ ਮੈਂ ਟੱਚ ਸਿੱਧੀ ਹੋਗੀ ਤੂੰ ਲਾ ਬੇਬੇ ਮੈਂ ਤਾਂ ਪਹਿਲਾਂ ਹੀ ਸਿੱਧੀ ਸੀਗੀ ਉਹ ਤਾਂ ਤੂੰ ਪੁੱਠੀ ਸੀ ਉਹ ਮੇਰਾ ਮਤਲਬ ਕੀ ਤੂੰ ਪੁੱਠੀਆਂ ਜੀਆਂ ਗੱਲਾਂ ਕਰਦੀ ਸੀ ਮੈਂ ਤਾਂ ਤੇਰੀ ਇੱਜ਼ਤ ਕਰਦੀ ਆ ਹਾਂ ਕਰਦੀ ਤੂੰ ਮੇਰੀ ਇੱਜ਼ਤ ਮੈਂ ਤਾਂ ਤੇਰੀ ਬਹੁਤ ਇੱਜ਼ਤ ਕਰਦੀ ਆ ਤੂੰ ਮੈਨੂੰ ਪੁੱਛੀ ਨਾ ਨਾ ਮੈਂ ਤਾਂ ਪੁੱਛਣਾ ਵੀ ਤੂੰ ਮੇਰੀ ਕਿੰਨੀ ਇੱਜ਼ਤ ਕਰਦੀ ਆ ਜੇ ਮੈਂ ਬੈੱਡ ਤੇ ਬੈਠੀ ਹੋਵਾਂ ਫਿਰ ਦੱਸ ਤੂੰ ਕਿੱਥੇ ਬੈਠੇਂਗੀ ਮੈਂ ਬੇਬੇ ਉੱਠ ਕੇ ਸੋਫੇ ਤੇ ਬਹਿ ਜੂ ਤੇ ਹਣ ਜਿਹੜੀ ਤੂੰ ਮੇਰੇ ਬਰਾਬਰ ਬੈਠੀ ਆ ਮੰਜੇ ਤੇ ਉਹ ਤਾਂ ਬੇਬੇ ਆਪਾ ਲੁਕਟਣੀ ਸੀ ਤਾਂ ਆ ਬੈਠੀ ਬਰਾਬਰ ਮੈਂ ਤੇਰੇ ਆ ਕੇ ਚੱਲ ਇਹ ਤੇ ਤੇਰੀ ਮੈਂ ਗੱਲ ਮੰਨ ਲਈ ਤੇ ਜੇ ਮੈਂ ਸੋਫੇ ਤੇ ਤੇਰੇ ਬੈਠੀ ਦੇ ਬਰਾਬਰ ਬੈਗੀ ਫੇਰ ਦੱਸ ਤੂੰ ਕਿੱਥੇ ਬੈਠੇਂਗੀ ਮੈਂ ਮੈਂ ਫੇਰ ਐਂ ਕਰਕੇ ਥੱਲੇ ਬੈਜੂ ਜੇ ਮੈਂ ਐਂ ਆ ਕਿ ਤੇਰੇ ਕੋਲ ਥੱਲੇ ਬੈਜਾਂ ਮੈਂ ਫੇਰ ਤੂੰ ਕਿੱਥੇ ਬੈਠੇਂਗੀ ਫੇਰ ਮੈਂ ਬੇਬੇ ਮੈਂ ਜ਼ਮੀਨ ਦੇ ਵਿੱਚ ਟੋਆ ਪੱਟ ਕੇ ਉਹਦੇ ਵਿੱਚ ਬੈਜੂ ਤੇ ਜੇ ਉਸੇ ਟੋਏ ਚ ਆ ਕੇ ਮੈਂ ਬੈਜਾਂ ਮੈਂ ਫੇਰ ਫੇਰ ਮੈਂ ਕੀ ਕਰੂੰ ਮੈਂ ਟੋਏ ਦੇ ਵਿੱਚੋਂ ਬਾਹਰ ਆ ਜੂੰਗੀ ਉੱਤੇ ਮਿੱਟੀ ਸਿੱਟੂੰਗੀ ਤੇਰਾ ਟੰਟਾ ਟਿੰਟਾ ਖਤਮ ਆ ਬੁੜੀ ਖਤਮ ਆ ਜਿਹੜਾ ਤੂੰ ਮੇਰਾ ਲਹੂ ਪੀਤਾ ਹੋਇਆ ਆ ਤੂੰ ਕਰੇਂਗੀ ਮੇਰਾ ਟੰਟਾ ਖਤਮ ਵੱਡੀ ਆਈ ਹੈ ਮੈਡਮ ਇਹ ਆ ਲੈਣ ਦੇ ਅੱਜ ਮੁੰਡੇ ਨੂੰ ਤੇਰੀ ਤਾਂ ਰੇਲ ਮੈਂ ਫੇਰ ਬਣਾਉਂਗੀ ਤੈਨੂੰ ਤਾਂ ਫੇਰ ਪੁੱਛੂੰ ਮੈਂ ਟਹਿ ਜਾਣੀ ਏ ਲੈ ਬੇਬੇ ਆਊਗਾ ਜਦੋਂ ਮੁੰਡਾ ਦੇਖਿਆ ਜਾਊ ਤੂੰ ਬੰਦੇ ਦੀ ਧੀ ਬਣ ਕੇ ਪਹਿਲਾਂ ਆਲੂ ਕੱਟ ਦੇ ਜੇ ਇਹ ਨਾ ਨਾ ਕੱਟੇ ਅੱਜ ਤੇਰੀ ਰੇਲ ਮੈਂ ਬਣਾ ਦੂੰ ਨੀ ਇਹ ਤਾਂ ਟਹਿ ਜਾਣੀ ਤੁਰ ਗਈ ਜੀ ਮੁੰਡੇ ਨੇ ਤਾਉਣਾ ਰਾਤ ਨੂੰ ਤੇ ਇਹਦਾ ਕੀ ਪਤਾ ਉਦੋਂ ਤੱਕ ਕੀ ਕਰੂ ਔਰ ਟਹਿ ਜਾਣੀ ਆਲੂ ਮੈਨੂੰ ਠੀਰ ਨਹੀਂ ਪੈਣੇ ਆ ਟਹਿ ਜਾਣੀ ਦਾ ਜੀਕਰ ਦਾ ਕਟਾਪਾ ਚਾੜਦਾ ਦਾ ਦਫਾ ਹੋਣੀ ਦਾ ਇੱਕ ਮੁੰਡਾ ਵੀ ਰਾਤ ਨੂੰ ਆਊਗਾ ਉਦੋਂ ਤੱਕ ਮਿੱਟੀ ਪਿਆਰੀ ਹੋ ਕੇ ਮੈਨੂੰ ਕੰਮ ਕਰਨਾ ਹੀ ਪੈਣਾ ਕੋਈ ਨਾ ਚੜੇਲੇ ਜੀ ਤੈਂ ਤਾਂ ਮੈਂ ਫੇਰ ਦੱਸੂ ਫੇਰ ਹੋਏ ਤੇ ਜਣੇ ਨੀ ਰਾਤ ਮੇਰੇ ਕੰਜਰ ਨੇ ਸੋਟੀ ਮਾਰ ਕੇ ਮੇਰਾ ਮੋਢਾ ਪੋਂਤਾ ਮਾਮਕਰ ਲੱਗਿਆ ਸੀ ਕੰਜਰ ਕਿਉਂ ਫਿਰ ਕਿਵੇਂ ਆ ਠੀਕ ਆ ਨਾ ਰਾਤ ਨੂੰ ਹੋਈ ਨਾ ਫਿਰ ਡੈਂਗੜ ਡੈਂਗੜ ਤੇਰੀ ਮੈਂ ਹੀ ਮੁੰਡੇ ਨੂੰ ਕਹਿ ਕੇ ਤੋਰਿਆ ਸੀ ਇਹ ਮੇਰੇ ਨਾਲ ਐ ਕਰਦੀ ਆ ਕਿਉਂ ਕਰਾ ਕਰਾਤੀ ਨਾ ਤੇਰੇ ਕਾਰਵਾਈ ਫਿਰ ਲੈ ਮੇਰ ਤਾਂ ਮਾੜੀ ਹੀ ਸੋਟੀ ਮਾਰੀ ਸੀ ਆ ਬੱਜੀ ਸੀ ਤੇਰੇ ਮਾੜੀ ਦੀ ਸੋਟੀ ਨਾ ਚੀਕਾ ਤਾਂ ਤੇਰੀਆਂ ਬਾਰਨ ਹੜੇ ਤੱਕ ਛੜਦੀ ਆ ਸੀ ਦੇਖਿਆ ਲੈਣਾ ਮੇਰੇ ਨਾਲ ਪੰਗਾ ਤੈਨੂੰ ਕਿਹਾ ਸੀ ਮੇਰੇ ਨਾਲ ਪੰਗਾ ਨਾ ਲੈ ਨਾ ਲੈ ਮੈਂ ਤਾਂ ਚਾਲੂ ਚਰਾ ਕੇ ਤੂੰ ਦਮ ਲਿਆ ਨਾ ਹੁਣ ਦੇਖ ਫਿਰ ਆਉਂਦੇ ਨੇ ਫਿਰ ਨਜ਼ਾਰੇ ਤੈਨੂੰ ਗੱਲ ਨਹੀਂ ਬੁੜੀਏ ਮੈਂ ਵੀ ਨਾ ਤੇਰੇ ਤੋਂ ਬਦਲਾ ਇਸ ਕਾਰਵਾਈ ਦਾ ਲੈਣਾ ਹੀ ਲੈਣਾ ਵਾ ਜਿਹੜੀ ਤੂੰ ਮੇਰੇ ਤੇ ਰਾਤ ਕਰਵਾਈ ਆ ਕੋਈ ਨਾ ਮੈਨੂੰ ਵੀ ਕੀਨੇ ਕਮਲ ਕਹਿਣਾ ਜੇ ਤੇਰੇ ਤੋਂ ਬਦਲਾ ਨਾ ਲਿਆ ਮਿੱਠੀ ਪਿਆਰੀ ਹੋ ਕੇ ਮੇਰਾ ਨਾਂ ਵੀ ਕਮਲ ਨਹੀਂ ਲੈ ਆ ਬੇਬੇ ਤੇਰੀਆਂ ਲੱਤਾਂ ਕੁੱਟਦਾ ਨਦ ਤੁਗੀ ਮੇਂ ਦਿਯਾਲੂ ਹੋਈ ਆ ਬੁੜੀ ਤੇ ਅੱਜ ਮੈਂ ਤਾਂ ਬੇਬੀ ਦਿਯਾਲੂ ਰਹਿਣੀ ਆ ਮੈਂ ਕਿਹ ਚੱਲ ਵੱਡਿਆਂ ਦੀ ਸੇਵਾ ਕਰਨੀ ਚਾਹੀਦੀ ਆ ਪੁੱਣ ਨੂੰ ਮਿਲਦਾ ਹਾਂ ਇਹ ਤਾਂ ਗੱਲ ਹੈਗੀ ਆ ਮਾਂ ਮੇ ਕੋਟ ਦਿੰਨੀ ਆ ਤੇਰੀਆਂ ਲੱਤਾਂ ਚੱਲ ਕੋਈ ਨਾ ਕੋਟ ਦੇ ਜੇ ਇਦਾਂ ਸਿਆਣੀ ਬਣ ਕੇ ਰਵੇਂ ਤਾਂ ਕੋਈ ਚੱਕਰ ਨਹੀਂ ਆ ਹੈ ਤੇ ਇੱਕ ਗੱਲ ਮੇਰੀ ਹੋਰ ਸੁਣ ਲੈ ਤੂੰ ਉੱਠਦੀ ਬਹੁਤ ਲੇਟ ਆ ਹੋਰ ਛੇਤੀ ਉੱਠਿਆ ਕਰ ਹੈ ਸੂਰਜ ਵੀ ਕੰਮ ਕਰਨ ਤੇ ਤੋਂ ਪਹਿਲਾਂ ਉੱਠ ਖੜਦਾ ਲੈ ਬੇਬੇ ਸੂਰਜ ਸੌਂਦਾ ਵੀ ਤਾਂ ਮੇਰੇ ਤੋਂ ਪਹਿਲਾਂ ਹੀ ਆ ਸੌਂਦਾ ਪਹਿਲਾਂ ਤੇ ਤੋਂ ਐਵੇਂ ਕੰਮ ਤੋਂ ਨਹੀਂ ਡਲੀਦਾ ਹੁੰਦਾ ਬੇ ਕੰਮ ਤੋਂ ਕਿੱਥੋਂ ਟਲਦੀ ਆ ਮੈਂ ਪਰ ਬੰਦੇ ਨੂੰ ਕੁੱਟਣਾ ਤਾਂ ਨਹੀਂ ਚਾਹੀਦਾ ਮੈਨੂੰ ਚੱਲ ਕੁੱਟਣਾ ਤਾਂ ਬੰਦੇ ਨੂੰ ਨਹੀਂ ਚਾਹੀਦਾ ਗਲਤ ਆ ਹੈ ਤੇ ਕੱਟ ਵੀ ਤਾਂ ਦੀ ਕਰਤੂਤਾ ਕਰਕੇ ਕਾਰਖਾਨੀ ਆ ਤੂੰ ਹੈ ਜਿਹੜੇ ਪੀਨੇ ਪਹਿਲਾਂ ਤੂੰ ਕੁੱਟ ਖਾਦੀ ਹੈਂ ਉਹਦੇ ਵਿੱਚ ਤੂੰ ਕੀ ਕੀਤਾ ਨਾ ਤੂੰ ਸਵੇਰ ਨੂੰ ਝਾੜੂ ਲਾਉਂਦੀ ਸੀ ਝਾੜੂ ਵੀ ਮੈਨੂੰ ਲਾਉਣਾ ਪੈਂਦਾ ਸੀ ਤੇ ਜਦੋਂ ਮੈਂ ਮੁੰਡੇ ਨੂੰ ਦੱਸਿਆ ਤੇ ਅਸੀਂ ਦੋਨਾਂ ਨੇ ਵੀ ਫਿਰ ਜਾਣ ਕੇ ਸਕੀਮ ਲਾਈ ਉਹਨੂੰ ਵੀ ਇਹਨੂੰ ਤਾਂ ਬੰਦਾ ਬਣਾਈ ਤੇ ਮੈਂ ਸਵੇਰੇ ਝਾੜੂ ਲਾਉਣ ਤੋਂ ਤੂੰ ਮੁੰਡਾ ਮੈਨੂੰ ਆ ਕੇ ਕਹੂਗਾ ਵੀ ਬੀਬੀ ਮੈਂ ਲਾ ਦਿੰਨਾ ਤੇ ਤੂੰ ਮੈਂ ਉਹੀ ਗੱਲ ਅਸੀਂ ਕੀਤੀ ਮੈਂ ਸਵੇਰ ਨੂੰ ਝਾੜੂ ਲਾਉਂਦੀ ਸੀ ਉਹ ਮੈਨੂੰ ਅੱਗੇ ਕਹਿੰਦਾ ਬੀਬੀ ਲਿਆ ਮੈਂ ਲਾ ਦਿੰਨਾ ਹੈ ਮੁੰਡਾ ਫੜ ਕੇ ਝਾੜੂ ਲਾਉਂਗਾ ਤੇ ਤੂੰ ਮੂਰੋਂ ਨੇ ਕੀ ਕਿਹਾ ਤੂੰ ਕੰਦੀ ਇੱਕ ਇੱਕ ਦਿਨ ਬੰਨ ਲਓ ਦੋਨੇ ਜਾਣੇ ਹੈ ਤੂੰ ਸ਼ਰਮ ਤਾਂ ਕੀ ਕਰਨੀ ਸੀ ਤੂੰ ਮੂਰੋ ਸਾਨੂੰ ਆ ਕਹਿਣ ਲੱਗੀ ਫਿਰ ਉਹ ਕੀ ਤੇਰੇ ਖੰਡ ਪਾਉਂਦਾ ਬੇਬੇ ਤੁਸੀਂ ਸੱਚੀ ਕਹਿੰਦੇ ਹੋ ਮੈਂ ਮੈਨੂੰ ਕਿਹੜਾ ਪਤਾ ਸੀ ਤੁਸੀਂ ਮੇਰੇ ਨਾਲ ਸਕੀਮ ਲਾਉਨੇ ਆ ਹਾਂ ਕਹਿੰਦੇ ਤੈਨੂੰ ਸੱਚੀ ਨਾ ਤੈਨੂੰ ਸ਼ਰਮ ਨਹੀਂ ਆਉਂਦੀ ਬੰਦਾ ਝਾੜੂ ਲਾਊਗਾ ਆਪਣੇ ਹੁੰਦੇ ਹੋਏ ਮੈਂ ਲਾ ਦਿਆ ਕਰੂ ਝਾੜੂ ਦੋਹਾਂ ਦੇ ਹੈ ਕੀ ਕਿਹਾ ਤੈਂ ਮੈਂ ਮੈਂ ਕੀ ਮੈਂ ਝਾੜੂ ਲਾ ਦਿਆ ਕਰੂ ਸਾਰੇ ਕਮਰਿਆਂ ਚ ਇਹ ਰਈਦਾ ਹੁੰਦਾ ਚੰਗੇ ਬਣ ਕੇ ਦਿਖਾਈਦਾ ਹੁੰਦਾ ਨਾਲੇ ਲੋਕਾਂ ਦੀ ਮਦਦ ਕਰੀਦੀ ਹੁੰਦੀ ਆ ਠੀਕ ਆ ਬੇਬੇ ਨਾਲੇ ਤੂੰ ਮੇਰੀ ਗੱਲ ਸੁਣ ਪਰਸੋ ਕੱਲ ਪਰਸੋ ਤਾਂ ਮੈਂ ਹੈ ਨਹੀਂ ਸੀ ਹੈ ਤੇ ਆਪਣੀ ਗਵਾਂਢਣ ਬੱਚਨਾਂ ਨੂੰ ਜਦੋਂ ਉਹਦੀ ਤਿੰਨੇ ਨੋਹਾ ਕੁੱਟੀ ਜਾਂਦੀਆਂ ਸੀ ਤੇ ਤੂੰ ਉਹਦੀ ਮਦਦ ਨਹੀਂ ਕਰ ਸਕਦੀ ਸੀ ਜਾ ਕੇ ਉਹ ਬੇ ਮਦਦ ਕਰਨ ਬਾਰੇ ਤਾਂ ਮੈਂ ਸੋਚਿਆ ਸੀ ਪਰ ਫਿਰ ਮੈਂ ਸੋਚਿਆ ਤਿੰਨ ਜਾਣੀਆਂ ਤਾਂ ਬੱਚਨਾਂ ਨੂੰ ਕੁੱਟੀ ਜਾਂਦੀਆਂ ਜੇ ਵਿੱਚ ਮੈਂ ਲੱਗ ਜਾਂਦੀ ਬੱਚੂ ਲੱਗਿਆ ਉਹ ਕਿਤੇ ਮਾਰੀ ਨਾ ਜਾਵੇ ਮੈਂ ਤਾਂ ਨਹੀਂ ਗਈ ਨਾ ਮੂਰਖ ਕਿਸੇ ਥਾਂ ਦੀ ਮੈਂ ਤੈਨੂੰ ਕੀ ਕਹਨੀ ਆ ਵੀ ਉਹਦੀ ਮਦਦ ਕਰਦੀ ਬਚਨੋਂ ਦੀ ਤੇ ਤੂੰ ਹੋਰ ਹੀ ਗੱਲਾਂ ਕਰੀ ਜਾਨੀ ਆ ਆਹੋ ਐਦਾਂ ਦੇ ਪੰਡਲ ਤੂੰ ਮੈਨੂੰ ਪਾਏਂਗੀ ਲੈ ਬੇਬੇ ਮੈਂ ਤਾਂ ਤੇਰੀ ਕਿੰਨੀ ਇੱਜ਼ਤ ਕਰਦੀ ਆ ਆਹ ਦੇਖ ਲੈ ਤਾਂ ਹੀ ਤੇ ਮੈਂ ਤੇਰੀਆਂ ਲੱਤਾਂ ਕੁੱਟੇ ਜਾਨੀ ਆ ਆਪਾਂ ਨਾ ਬੇਬੇ ਹੁਣ ਦੋਨਾਂ ਜਣੇ ਨੇ ਇਕੱਠਿਆਂ ਰਹਿਆ ਕਰਨਾ ਆਪਾਂ ਜੰਮਾ ਨਹੀਂ ਲੜਿਆ ਕਰਨਾ ਹਾਂ ਇਹ ਤਾਂ ਗੱਲ ਤੇਰੀ ਠੀਕ ਆ ਆਪਾਂ ਹੱਸਦਿਆਂ ਖੇਡਦਿਆਂ ਰਿਹਾ ਕਰਨਾ ਹਾਂ ਠੀਕ ਇਹ ਤਾਂ ਤੇਰੀ ਗੱਲ ਠੀਕ ਆ ਕੋਈ ਨੁਦਰੀਏ ਤੂੰ ਮੇਰੀ ਬਾਪਨਵਾਰੀ ਸੀ ਨਾ ਤੈਨੂੰ ਤਾਂ ਮੈਂ ਦੱਸੂਗੀ ਤੋ ਤੱਕ ਨਕੀ ਤੂੰ ਬਾਹ ਮਾਂ ਕਰਦੀ ਆ ਹੈ ਮੈਂ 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 ਤਾਂ ਕਹਿੰਦੀ ਸੀ ਵੀ ਮੈਂ ਤੇਰੀ ਸੱਜੀ ਬਾਹ ਬਣ ਕੇ ਰਹਿਣਾ ਵਾ ਹਾਂ ਇਹ ਤਾਂ ਠੀਕ ਆ ਚੱਲ ਐ ਕਰ ਇੱਥੋਂ ਘਟ ਸਮਾਰ ਕੇ ਲਿਆ ਬੇਬੇ ਮੈਂ ਘਟ ਦਿੰਦਾ ਲੈ ਬੁੜੀਏ ਅੱਜ ਮੇਰੀ ਬਾਹ ਪੰਨੀ ਸੀ ਨਾ ਕਿਰਤੋ ਤਾਂ ਬਦਲਾ ਲੈਣ ਦਾ ਦਿਨ ਆ ਗਿਆ ਅੱਜ ਅੱਜ ਨਹੀਂ ਤੈਨੂੰ ਸੁੱਕੀ ਜਾਣ ਦਿੰਦੀ ਬੇਬੇ ਮੈਂ ਨਾ ਸਾਰਾ ਕੰਮ ਨਵੇੜਤਾ ਮੈਨੂੰ ਜਮਾ ਥਕਾਨ ਨਹੀਂ ਹੋਈ ਅੱਜ ਚੱਲ ਵਧੀਆ ਪੁੱਤ ਬੇਬੇ ਮੈਂ ਬੋਰ ਹੋਈ ਜਾਨੀ ਆ ਆਪਾਂ ਡਿਕਰੀ ਖਾਣਾ ਨਾ ਖੇਡੀਏ ਲੈ ਦੱਸ ਕਿਹੜੀਆਂ ਗੱਲਾਂ ਕਰਦੀਆਂ ਤੂੰ ਮੇਰੀ ਤਾਂ ਉਸ ਉਮਰ ਹੈ ਡਿਕਰੀ ਖਾਣੇ ਕੇ ਮੈਨੂੰ ਤਾਂ ਟੱਪਿਆ ਵੀ ਨਹੀਂ ਜਾਣਾ ਹੈ ਤਾਂ ਹੋਰ ਹੀ ਗੱਲਾਂ ਕਰਦੀਆਂ ਤੂੰ ਤਾਂ ਜਵਾਕੜੀਆਂ ਆ ਆਪਾਂ ਫੇਰ ਬੇਬੇ ਆਪਾਂ ਅੰਨਾ ਝੋਟਾ ਨਾ ਕਿੱਢੀ ਤੂੰ ਮੈਨੂੰ ਫੜੀ ਮੈਂ ਤੈਨੂੰ ਫੜਨ ਨੀ ਰਹਿਣ ਦੇ ਛੱਡ ਪਰੇ ਖੜਾ ਤੂੰ ਲੈ ਬੇਬੇ ਇਉਂ ਕਾਤੋਂ ਕਰਦੀ ਹੁੰਨੀ ਆ ਤੂੰ ਆਪਾਂ ਉਹਦੇ ਵਿੱਚ ਕਿਹੜਾ ਬਾਲਾ ਵਾ ਉਹਦੇ ਵਿੱਚ ਇੱਕ ਜਣੇ ਨੇ ਅੱਖਾਂ ਬੰਨ ਲੈਣੀਆਂ ਦੂਜੇ ਨੇ ਹੱਥ ਹੀ ਲਾਉਣਾ ਵਾ ਇੰਨੀ ਗੱਲ ਤਾਂ ਮੇਰੀ ਮੰਨ ਲੈ ਫਿਰ ਤੂੰ ਚੱਲ ਜੇ ਤੂੰ ਨਹੀਂ ਟਾਲਦੀ ਨਾ ਚਲ ਕੋਈ ਗੱਲ ਨਹੀਂ ਤੇ ਆ ਫਿਰ ਤੇਰੀ ਮੈਂ ਅੱਖਾਂ ਬੰਦੀ ਆ ਨਾ ਨਾ ਬੇਬੇ ਮੈਂ ਅੰਦਰੋਂ ਜਾ ਕੇ ਆਪਾਂ ਪਰਚੀਆਂ ਲੈ ਕੇ ਆਉਣੀ ਆ ਇੱਕ ਤੇਰੇ ਨਾਂ ਦੀ ਇੱਕ ਮੇਰੇ ਨਾਂ ਦੀ ਜਿਹਦੀ ਪਰਚੀ ਚੱਕੀ ਗਈ ਉਹਦੀਆਂ ਅੱਖਾਂ ਬੰਨਾਂਗੇ ਆਪਾਂ ਚਲ ਇਹ ਵੀ ਤੇਰੀ ਗੱਲ ਠੀਕ ਆ ਜਾਂ ਲਿਆ ਫਿਰ ਪਰਚੀਆਂ ਚਲ ਮੈਂ ਲੈ ਕੇ ਆਉਣੀ ਆ ਠੀਕ ਆ ਤੈਨੂੰ ਤਾਂ ਅੱਜ ਮੈਂ ਬੰਦਾ ਅੱਜ ਤਾਂ ਤੇਰ ਤੋਂ ਬਦਲਾ ਲੈਣਾ ਹੀ ਲੈਣਾ ਮੈਂ ਲੈ 부ੜੀਏ ਤੈਨੂੰ ਤਾਂ ਪਤਾ ਹੀ ਨਹੀਂ ਦੋਨਾਂ ਪਰਚੀਆਂ ਤੇ ਤੇਨਾਂ ਤੇਰੇ ਹੀ ਲਿਖਿਆ ਹੋਇਆ ਲਾ ਬੇਬੇ ਆ ਦੇ ਦੋ ਪਰਚੀਆਂ ਇੱਕ ਤੇ ਤੇਰਾ ਨਾਮ ਕਮਲ ਮੇਰਾ ਲਿਖਿਆ ਇੱਕ ਤੇ ਰਾਜਕੌਰ ਲਿਖਿਆ ਹੁਣ ਦੋਨਾਂ ਪਰਚੇ ਚੋਂ ਇੱਕ ਚੱਕ ਲੈ ਚੱਲ ਪਹਿਲੇ ਸੈੱਟ ਤਾਂ ਲੈ ਲੈ ਸੈੱਟ ਪਹਿਲੇ ਨੂੰ ਇਹ ਆ ਚੱਕ ਬੇਬੇ ਲਾ ਇਹ ਤੇ ਤਾਂ ਮੇਰਾ ਹੀ ਨਾਮ ਆ ਗਿਆ ਚੱਲ ਫਿਰ ਬੇਬੇ ਹੁਣ ਅੱਖਾਂ ਤੇਰੀਆਂ ਬੰਨਣੀਆਂ ਮੈਂ ਹਾਂ ਚੱਲ ਬੰਨ ਦੇ ਚੱਲ ਮੈਂ ਲੈ ਕੇ ਆਉਣੀ ਚੁੰਨੀ लिया बेबे तेरे चुनी बन के तेन बनावा चोटा चल हो और बन दे। चल आ जा फिर चल बन देख दी हां किन्नी ला बेबे हम मैं बनती तू मेनु हथ ला के पहले फिर मेरी बारी आजगी हम तेरी बारी चल फिर मेनू फड़ हूं ਕਿ ਕਿੱਧਰ ਤੱਕ ਤੂੰ ਮੈਨੂੰ ਤਾਂ ਦੀਦ ਹੀ ਨਹੀਂ ਤੂੰ ਮੈਂ ਕਿੱਧਰ ਗਈ ਤੂੰ ਇਹ ਤਾਂ ਜਮਈ ਜਮਈ ਅੰਨੇ ਵਾਲਾ ਹਾਲ ਆ ਕੁਛ ਨਹੀਂ ਦਿੰਦਾ ਬੇਬੇ ਅੱਜ ਹੋ ਜਾ ਕੈਮ ਤੂੰ ਤੇਰਾ ਤਾਂ ਮੈਂ ਪਰਫੂਮ Tuta ho ja kamburiye ਨੇ ਬੇਬੇ ਬੇਬੇ ਦਾ ਤਾਂ ਪੂਜਿਆ ਗਿਆ ਗੁੱਗਾ ਅੱਜ ਹਾਂ ਬੇਬੇ ਤੂੰ ਇੱਧਰ ਕਿੱਧਰ ਆ ਗਈ ਬੇਬੇ ਨੀ ਆ ਖੋਲ ਚੁੰਨੀ ਜੀ ਮੇਰੇ ਤੋਂ ਓਹੋ ਬੇਬੇ ਤੂੰ ਇੱਥੇ ਕੀ ਕਰਦੀ ਸੀਗੀ ਭਲਾਂ ਦੀ ਮਿੱਥੇ ਪਾਸੇ ਪੈਰਾਂ ਦਾ ਖੜਕਾ ਹੋਇਆ ਸੀ ਇੱਥੇ ਖੜਕਾ ਹੋਇਆ ਬੇਬੇ ਹਾਏ ਮੈਂ ਕਿ ਤੂੰ ਇੱਧਰ ਹੋਣੀ ਆ ਆ ਜਾ ਹਾਏ ਚਲਾ ਜਾ ਆ ਜਾ ਬੇਬੇ ਆ ਜਾ ਹਾਏ ਮੈਨੂੰ ਤਾਂ ਲੱਗਦਾ ਨਹੀਂ ਬਾਹਰ ਟੱਕੀ ਹਾਏ ਹਾਈ ਹਾਈ ਐਜਾ ਇਥੇ ਨਹੀਂ ਮੈਂ ਤਾਂ ਤੇਰੇ ਪੈਰਾਂ ਨਾਲ ਘੜਕਾ ਮੈਂ ਤਾਂ ਤਾਂ ਗਈ ਉਧਰ ਨੂੰ ਮੇ ਤਾਂ ਬਾਹ ਟੁੱਟ ਗਈ ਲੈ ਬੇਬੇ ਮੈਂ ਕਿੱਥੋਂ ਉੱਥੇ ਸੀਗੀ ਨਹੀਂ ਮੁੰਡੇ ਨੂੰ ਫੋਨ ਲਾ ਨਹੀਂ ਡਾਕਟਰ ਨੂੰ ਸੱਦੇ ਬੇਬੇ ਜੇ ਮੈਂ ਮੁੰਡੇ ਨੂੰ ਫੋਨ ਤਾਂ ਮੈਂ ਲਾ ਦਿੰਨੀ ਆ ਹਾਂ ਉਹਨੂੰ ਤੂੰ ਕੀ ਕਹੇਂਗੀ ਵੀ ਤੇਰੇ ਕੀ ਹੋਇਆ ਸੀ ਹਾਏ ਨਹੀਂ ਮੈਂ ਤਾਂ ਉਹਨੂੰ ਮੈਂ ਨਹੀਂ ਦੱਸ ਸਕਦੀ ਮੈਂ ਤਾਂ ਤੇਰੀਆਂ ਗੱਲਾਂ ਚੱਕਿਆ ਹਾ ਖੇਡਣ ਬੈ ਗਈ ਅੰਨਾ ਝੋਟਾ चल ओनू मैं कह दू मैं तो डग पी सी फिसल गई मैं बस ठीक तो। हाँ, है ऐ। बेबे फोन चंगा मैं कर दी बेबे ठीक है भाई बेबे एक गल आ जो तू तो कल डिगी ना ਤੇਰੀਆਂ ਜਿਹੜੀਆਂ ਚੀਕਾਂ ਮਾ ਖੋ ਟੈਪੀ ਤੱਕ ਸੁਣਦੀਆਂ ਸੀ ਜਿਵੇਂ ਮੇਰੀਆਂ ਉਸ ਦਿਨ ਬਾਰਨਹਾੜੇ ਤੱਕ ਸੁਣਦੀਆਂ ਸੀ ਉਵੇਂ ਤੇਰੀਆਂ ਟੈਪੀ ਤੱਕ ਸੁਣਦੀਆਂ ਸੀ ਜੀ ਤੂੰ ਮੈਂ ਤਾਂ ਕੋਈ ਬਦਲਾ ਬਦਲਾ ਤਾਂ ਨਹੀਂ ਲਿਆ ਉਹ ਨਾ ਨਾ ਬੇਬੇ ਮੈਂ ਕਹਦਾ ਬਦਲਾ ਨਾਲੇ ਤੈਨੂੰ ਕਿਨੇ ਬੁੱਢੀ ਭਰੀ ਹੋ ਕੇ ਕਿਹਾ ਸੀ ਵੀ ਜਵਾਕਾਂ ਲਈਗੇ ਮਾ ਖੇੜ ਬੇਬੇ ਹੁਣ ਤੂੰ ਐ ਕਰ ਇਹਨੂੰ ਦੇ ਤੂੰ ਸੇਕ ਠੀਕ ਆ ਮੈਂ ਤਾਂ ਜਾ ਕੇ ਟੀਵੀ ਦੇਖਦੀ ਆਂ ਹੋਏ ਨੀ ਤਾਂ ਟਟਾ ਜਾਨੀ ਸਕੀਮ ਲਾ ਗਈ ਮੇਰੇ ਨਾਲ ਬਦਲਾ ਲੈ ਗਈ ਮੇਰੇ ਤੋਂ ਜੀ ਮੈਂ ਕਿੱਥੇ ਇਹਦੀਆਂ ਗੱਲਾਂ ਚਾ ਗਈ ਨਹੀਂ ਮੈਂ ਤਾਂ ਬੜੀ ਵੱਡੀ ਗਲਤੀ ਕਰ ਲਈ ਇਹਦੀਆਂ ਗੱਲਾਂ ਚਾ ਕੇ